ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਆ ਗਈ ਹਾਂ ਜੀ ਬਾਹਰ ਵਾਲੇ ਆਪਣੇ ਬਾਗ ਦੇ ਵਿੱਚ, ਤੇ ਅੱਜ ਆਪਾਂ ਔਲੇ ਤੋੜਨੇ ਸੀਗੇ ਤੇ ਇੱਕ ਔਲਿਆਂ ਨੂੰ ਜਿਹੜਾ ਵਾ ਆਪਾਂ ਸਾਲ ਵਾਸਤੇ ਨਾ ਸਟੋਰ ਕਰਨਾ, ਇਹਨਾਂ ਦਾ ਚੂਰਨ ਬਣਾ ਕੇ ਰੱਖਣਾ ਵਾ। ਵੈਸੇ ਤਾਂ ਆਪਾਂ ਪੰਜ ਛੇ ਤਰ੍ਹਾਂ ਇਹਨਾਂ ਨੂੰ ਸਟੋਰ ਕਰਨਾ ਵਾ, ਕੁਛ ਮੁਰੱਬਾ ਬਣਾਵਾਂਗੇ, ਕੁਛ ਆਪਾਂ ਇਹਨਾਂ ਦਾ ਚੂਰਨ ਬਣਾਵਾਂਗੇ, ਅਚਾਰ ਬਣਾਵਾਂਗੇ, ਕੈਂਡੀ ਬਣਾਵਾਂਗੇ ਤੇ ਆਮਲੇ ਦੀਆਂ ਜਿਹੜੀਆਂ ਮਿੱਠੀਆਂ ਤੇ ਨਮਕ ਵਾਲੀਆਂ ਕੈਂਡੀਆਂ ਆਉਂਦੀਆਂ ਉਹ ਦੋਨੇ ਹੀ ਬਣਾਉਣੀਆਂ, ਕਿਉਂਕਿ ਔਲੇ ਆਪਣੇ ਕੋਲ ਕਾਫੀ ਸਾਰੇ ਆ। ਤੇ ਸਭ ਤੋਂ ਪਹਿਲਾਂ ਅੱਜ ਮੈਂ ਬਣਾਉਣਾ ਜੀ ਇਹਨਾਂ ਦਾ ਚੂਰਨ, ਜਿਹੜਾ ਕਿ ਜ਼ਿਆਦਾ ਜ਼ਿਆਦਾ ਲੰਮੇ ਸਮੇਂ ਆਪਾਂ ਸਮੇਂ ਤੱਕ ਉਹਨੂੰ ਸਟੋਰ ਕਰ ਸਕਦੇ ਹਾਂ ਤੇ ਸਾਲ ਭਰ ਤੁਸੀਂ ਰੱਖ ਸਕਦੇ ਹੋ, ਆਉਂਦੇ ਅੱਜ ਕੱਲ੍ਹ ਦੇ ਮੌਸਮ ਤੱਕ ਸਟੋਰ ਕਰ ਲੈਣਾ ਆਪਾਂ ਬਣਾ ਕੇ। ਤੇ ਇਹਨਾਂ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੂੰ ਔਲਿਆਂ ਦੀ ਤੁੜਾਈ ਕਰਨੀ ਪੈਣੀ ਆ, ਉਹ ਤੋੜਦੇ ਆ ਤੇ ਫਿਰ ਅੱਗੇ ਕੀ ਕੀ ਇਹਦਾ ਪ੍ਰੋਸੈਸ ਆ ਉਹ ਆਪਾਂ ਤੁਹਾਨੂੰ ਦਿਖਾਉਂਦੇ ਆ। ਔਲੇ ਮੈਂ ਸਿੱਟ ਸਿੱਟ ਕੇ ਨਾ ਇਦਾਂ ਢੇਰ ਲਾ ਲਏ ਆ। ਤੇ ਜੇ ਤੁਸੀਂ ਵੀ ਆਮਲਾ ਨਹੀਂ ਖਾਂਦੇ ਨਾ ਤਾਂ ਆਮਲਾ ਖਾਣਾ ਜ਼ਰੂਰ ਸ਼ੁਰੂ ਕਰੋ। ਪੰਜਾ ਇੰਡੀਆ ਦੇ ਵਿੱਚ ਵੈਸੇ ਵੀ ਆਮਲੇ ਨੂੰ ਅੰਮ੍ਰਿਤ ਫਲ ਕਿਹਾ ਜਾਂਦਾ ਵਾ। ਬਹੁਤ ਸਾਰੇ ਇਹਦੇ ਬੈਨੀਫਿਟ ਹੁੰਦੇ ਆ, ਤੁਸੀਂ ਗੂਗਲ ਕਰਕੇ ਦੇਖੋ ਤੇ ਜ਼ਰੂਰ ਖਾਓ। ਮੈਨੂੰ ਤੇ ਇੰਨਾ ਕੁ ਪਤਾ ਵਾ ਵੀ ਜੋ ਵੀ ਚੀਜ਼ ਕੁਦਰਤ ਨੇ ਬਣਾਈ ਆ, ਖਾਸ ਤੌਰ ਤੇ ਜਿਹੜੇ ਬੈਰੀ ਦੇ ਵਿੱਚ ਆ ਜਾਂਦੇ ਆ ਨਾ, ਉਹਨਾਂ ਫਲਾਂ ਦਾ ਸੇਵਨ ਜ਼ਰੂਰ ਕਰੋ, ਕਿਉਂਕਿ ਇਹਨਾਂ ਨੂੰ ਕੋਈ ਦਵਾਈ ਕੈਮੀਕਲ ਬਹੁਤ ਘੱਟ ਪੈਂਦਾ ਆ। ਜਿੰਨੀਆਂ ਵੀ ਬੈਰੀਆਂ ਹੁੰਦੀਆਂ ਆ, ਉਹ 'ਚ ਮਲਬਰੀ ਲਾ ਲਓ ਤੁਸੀਂ, ਬਲੈਕਬੇਰੀ, ਬਲੂਬੈਰੀ, ਤਿੰਨ ਚਾਰ ਵੈਰਾਈਟੀਆਂ ਤਾਂ ਆਪਣੇ ਕੋਲ ਹੀ ਹੈਗੀਆਂ ਵਾ। ਆਮਲਾ ਵੀ ਇੱਕ ਬੈਰੀ ਆ, ਕਿਉਂਕਿ ਆਪਣੇ ਇੰਡੀਆ 'ਚ ਹੁੰਦਾ ਵਾ, ਇਸ ਕਰਕੇ ਇਹਦੀ ਕਦਰ ਨਹੀਂ ਹੁੰਦੀ। ਤੇ ਆਪਾਂ ਜਿਹੜੀਆਂ ਬਾਹਰ ਦੀਆਂ ਬੈਰੀ ਆ ਉਹਨਾਂ ਦੀਆਂ ਜ਼ਿਆਦਾ ਆਪਾਂ ਕਦਰ ਕਰਦੇ ਆ, ਕਿਉਂਕਿ ਉਹਨਾਂ 'ਚ ਆਪਾਂ ਪੈਸੇ ਲਾਏ ਹੁੰਦੇ ਆ ਤੇ ਇਹ ਤਾਂ ਆਮ ਹੀ ਆਪਾਂ ਨੂੰ ਸੌ ਕੁ ਰੁਪਏ ਕਿੱਲੋ ਮਿਲ ਜਾਂਦੇ ਆ, ਇਸ ਕਰਕੇ ਇਸ ਚੀਜ਼ ਦੀ ਕਦਰ ਨਹੀਂ ਹੁੰਦੀ। ਤੁਸੀਂ ਦੇਖ ਸਕਦੇ ਹੋ ਔਲੇ ਮੈਂ ਤੋੜ ਲਿਆ, ਮੈਨੂੰ ਲੱਗਦਾ ਵੀ ਛੇ ਕੁ ਕਿੱਲੋ ਦੇ ਕਰੀਬ ਕਰੀਬ ਹੋਣਗੇ ਮੇਰਾ ਅੰਦਾਜ਼ਾ। ਹੁਣ ਵੇਟ ਕਰਦੇ ਆਂ ਵੀ ਆਪਣਾ ਅੰਦਾਜ਼ਾ ਕਿੰਨਾ ਸਹੀ ਨਿਕਲਦਾ ਵਾ ਤੇ ਫਿਰ ਅੱਗੇ ਦਾ ਜਿਹੜਾ ਪ੍ਰੋਸੈਸ ਕਰਨਾ ਸ਼ੁਰੂ ਕਰਦੇ ਆ। ਔਲਿਆਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਹੈ ਜੀ, ਤੇ ਇਹਨਾਂ ਨੂੰ ਚਾਹੇ ਤਾਂ ਤੁਸੀਂ ਹੁਣ ਕੱਦੂਕਸ਼ ਕਰ ਸਕਦੇ ਹੋ, ਤੇ ਜੇ ਤੁਸੀਂ ਛੇਤੀ ਕੰਮ ਨਿਬੇੜਨਾ ਫਿਰ ਤੁਸੀਂ ਕਰਦ ਨਾਲ ਕੱਟ ਲਓ ਜਾਂ ਤੁਸੀਂ ਇਹਨੂੰ ਦਾਤ ਦੇ ਨਾਲ ਚੀਰ ਲਓ। ਮੈਂ ਮੈਨੂੰ ਦਾਤ ਦੇ ਨਾਲ ਆਸਾਨੀ ਲੱਗਦੀ, ਇਸ ਕਰਕੇ ਮੈਂ ਦਾਤ ਦੇ ਨਾਲ ਇਹਦੇ ਇਸ ਤਰ੍ਹਾਂ ਜਿਹੜਾ ਉੱਤੋਂ ਜਿਹੜਾ ਇਹਦਾ ਗੁੱਦਾ ਗੁੱਦਾ ਵਾ ਇਹ ਮੈਂ ਲਾਹ ਲੂੰਗੀ ਤੇ ਗਿਟਕ ਆਪਾਂ ਛੱਡ ਦੇਵਾਂਗੇ। ਠੀਕ ਆ ਜੀ, ਹੁਣ ਸਾਰੇ ਪਹਿਲਾਂ ਮੈਂ ਇਸ ਤਰ੍ਹਾਂ ਕੱਟ ਲਵਾਂ, ਫਿਰ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਕਿ ਇਹਦਾ ਬਾਅਦ ਚ ਆਪਾਂ ਕੀ ਕਰਨਾ। ਤੁਸੀਂ ਦੇਖ ਸਕਦੇ ਹੋ ਜੀ ਔਲੇ ਸਾਰੇ ਮੈਂ ਕੱਟ ਲਏ ਆ ਤੇ ਹੁਣ ਆਪਾਂ ਇਹਦਾ ਭਾਰ ਜੋਖਦੇ ਆ ਕਿ ਕਿੰਨੇ ਆਪਣੇ ਜਿਹੜੇ ਇਹ ਕੱਟਣ ਤੋਂ ਬਾਅਦ ਵਿੱਚ ਰਹਿ ਗਏ ਆ। ਆਹ ਨਿਕਲੀਆਂ ਹੀ ਆ ਜੀ ਇਹਦੇ ਵਿੱਚੋਂ ਸਾਰੀਆਂ ਗਿਟਕਾਂ। ਗਿਟਕਾਂ ਨੂੰ ਵੀ ਮੈਂ ਸਿੱਟਣਾ ਨਹੀਂ ਹੈਗਾ। ਇਹ ਤੁਸੀਂ ਸਾਰੇ ਜਾਣਦੇ ਹੋ ਕਿ ਕਿੰਨੇ ਸਾਰੇ ਜਿਹੜੇ ਨਿਊਟ੍ਰੀਸ਼ਨ ਆ ਇਹਦੇ ਵਿੱਚ ਹੁੰਦੇ ਆ ਆਂਵਲੇ ਦੇ ਵਿੱਚ। ਤੇ ਇਹਨੂੰ ਆਪਾਂ ਜਿਹੜਾ ਆਪਾਂ ਸਬਜ਼ੀਆਂ ਲਗਾਉਂਦੇ ਆ ਛੱਤ ਦੇ ਉੱਤੇ, ਉੱਥੇ ਆਪਾਂ ਇਹਦੀ ਵਰਤੋਂ ਕਰਾਂਗੇ। ਇਹਦਾ ਇੱਕ ਔਰਗੈਨਿਕ ਆਪਾਂ ਫਰਟੀਲਾਈਜ਼ਰ ਬਣਾਵਾਂਗੇ, ਕਿਉਂਕਿ ਗਿਟਕ ਦੇ ਨਾਲੋਂ ਨਾ ਕਾਫੀ ਜਿਹੜਾ ਗੁੱਦਾ ਵਾ ਉਹ ਰਹਿ ਜਾਂਦਾ ਵਾ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਇਹਦਾ ਭਾਰ ਜੋਖ ਲਈਏ, ਕਿਉਂਕਿ ਹੁਣ ਇਹਨਾਂ ਨੂੰ ਆਪਾਂ ਨਾ ਸੁਕਾਉਣਾ ਵਾ। ਫਿਰ ਸੁਕਾਉਣ ਤੋਂ ਬਾਅਦ ਆਪਾਂ ਦੇਖਾਂਗੇ ਕਿ ਇਹਨਾਂ ਦਾ ਭਾਰ ਜਿਹੜਾ ਕਿੰਨਾ ਰਹਿ ਜਾਂਦਾ।
ਤੁਸੀਂ ਦੇਖ ਸਕਦੇ ਹੋ ਤਿੰਨ ਕਿਲੋ ਤੇ ਲਗਭਗ ਸੱਤ ਸੌ ਗ੍ਰਾਮ ਆ। ਤੇ ਆ ਜਿਹੜਾ ਇਹਦਾ ਭਾਰ ਆ ਆਪਾਂ ਉਹ ਵੀ ਜੋਖਦੇ ਆ ਕਿ ਭਾਂਡੇ ਦਾ ਭਾਰ ਕਿੰਨਾ ਵਾ, ਤੇ ਫਿਰ ਆਪਾਂ ਅੱਗੇ ਤੁਹਾਨੂੰ ਦਿਖਾਉਂਦੇ ਆ। ਤੇ ਇੱਧਰ ਮੈਂ ਜੀ ਕੱਪੜਾ ਵਿਛਾ ਲਿਆ, ਥੱਲੇ ਇੱਕ ਪਲਾਸਟਿਕ ਦਾ ਮੈਂ ਮੈਟ ਵਿਛਾਇਆ ਵਾ ਤਾਂ ਕਿ ਮਿੱਟੀ ਵਗੈਰਾ ਨਾ ਲੱਗੇ। ਉੱਤੇ ਮੈਂ ਇੱਕ ਸਾਫ਼ ਕੱਪੜਾ ਜਿਹੜਾ ਉਹ ਵਿਛਾ ਲਿਆ ਵਾ। ਤੇ ਹੁਣ ਔਲਿਆਂ ਨੂੰ ਆਪਾਂ ਸਾਰਿਆਂ ਨੂੰ ਇੱਥੇ ਢੇਰੀ ਕਰ ਦੇਵਾਂਗੇ, ਕਿਉਂਕਿ ਮੈਂ ਸ਼ਾਮ ਨੂੰ ਕੱਟੇ ਆ, ਇਸ ਕਰਕੇ ਮੈਂ ਹੁਣ ਇਹਨਾਂ ਨੂੰ ਪੂਰੀ ਰਾਤ ਨਾ ਪੱਖਾ ਚਲਾ ਕੇ ਇੱਦਾਂ ਹੀ ਸੁੱਕਣ ਦੇਣਾ ਵਾ। ਤੇ ਫਿਰ ਸਵੇਰੇ ਇਹਨੂੰ ਜਿਹੜਾ ਅੱਗੇ ਆਪਾਂ ਜਿਹੜਾ ਹੋਰ ਇਹਦਾ ਇਹਦਾ ਕਰਨਾ ਵਾ, ਇਹਨੂੰ ਆਪਾਂ ਗ੍ਰੈਂਡ ਕਰ ਲੈਣਾ ਵਾ। ਤੇ ਚਾਹੋ ਤਾਂ ਤੁਸੀਂ ਇਹਨੂੰ ਕੁੰਡੀ 'ਚ ਕੁੱਟ ਲਓ ਤੇ ਚਾਹੇ ਤੁਸੀਂ ਇਹਨੂੰ ਗ੍ਰੈਂਡ ਕਰ ਲਓ, ਪਰ ਮੈਂ ਮਿਕਸੀ ਦੇ ਵਿੱਚ ਇਹਨਾਂ ਨੂੰ ਗ੍ਰੈਂਡ ਕਰ ਲੈਣਾ ਬਰੀਕ ਬਰੀਕ। ਹੁਣ ਮੈਂ ਤਾਂ ਕਰਕੇ ਨਹੀਂ ਕੀਤੇ ਕਿਉਂਕਿ ਇਹਨਾਂ ਦਾ ਰੰਗ ਨਾ ਇਸ ਤਰ੍ਹਾਂ ਦਾ ਕਾਲਾ ਹੋ ਜਾਣਾ ਜੇ ਮੈਂ ਹੁਣ ਗ੍ਰੈਂਡ ਕਰ ਲਏ, ਕਿਉਂਕਿ ਹੁਣ ਰਾਤ ਨੂੰ ਧੁੱਪ ਨਹੀਂ ਹੈਗੀ। ਤੇ ਹੁਣ ਮੈਂ ਪੱਖੇ ਦੋ ਚਲਾ ਦੇਣੇ ਆ ਤਾਂ ਕਿ ਜਿਹੜੀ ਇਹਨਾਂ ਦੀ ਨਮੀ ਆ ਉਹ ਸੁੱਕ ਜਾਵੇ, ਤੇ ਫਿਰ ਸਵੇਰ ਨੂੰ ਆਪਾਂ ਇਹਨਾਂ ਨੂੰ ਗ੍ਰੈਂਡ ਕਰਕੇ ਤੇ ਧੁੱਪ ਲਵਾਵਾਂਗੇ। ਤੇ ਹੁਣ ਆਪਾਂ ਆਉਂਦੇ ਆ ਜੀ ਇੱਧਰ ਕੰਡੇ ਵੱਲ, ਭਾਰ ਜੋਖਦੇ ਆ ਦੁਬਾਰਾ। ਛੇ ਸੌ ਗ੍ਰਾਮ ਹੀ ਹੋਇਆ ਜੀ ਇਹਦਾ ਭਾਰ, ਤੁਸੀਂ ਦੇਖ ਸਕਦੇ ਹੋ, ਯਾਨੀ ਕਿ ਆਪਣੇ ਤਿੰਨ ਕਿਲੋ ਔਲੇ ਆ। ਤੇ ਬਾਕੀ ਬਾਕੀ ਆਪਣੀਆਂ ਗਿਟਕਾਂ ਨਿਕਲ ਗਈਆਂ, ਗਿਆਰਾਂ ਸੌ ਗ੍ਰਾਮ ਜਿਹੜੀਆਂ ਗਿਟਕਾਂ ਨਿਕਲ ਗਈਆਂ, ਜਾਣੀ ਲਗਭਗ ਇੱਕ ਕਿਲੋ ਗਿਟਕਾਂ ਨਿਕਲ ਗਈਆਂ। ਇਹਨੇ ਤਿੰਨ ਕਿਲੋ ਔਲੇ ਤੇ ਇੱਕ ਕਿਲੋ ਗਿਟਕਾਂ, ਜਾਣੀ ਟੋਟਲ ਇਹ ਚਾਰ ਚਾਰ ਕਿਲੋ ਸੀ। ਚਾਰ ਕਿਲੋ ਦੇ ਵਿੱਚੋਂ ਹੁਣ ਆਪਣੇ ਤਿੰਨ ਕਿਲੋ ਔਲੇ ਰਹਿ ਗਏ ਆ। ਤੇ ਹੁਣ ਆਪਾਂ ਤਿੰਨ ਕਿਲੋ ਔਲਿਆਂ ਦਾ ਭਾਰ ਕੱਢਾਂਗੇ ਸੁਕਾ ਕੇ ਵੀ ਕਿੰਨਾ ਇਹਦਾ ਪਾਊਡਰ ਜਿਹੜਾ ਉਹ ਬਣਦਾ ਵਾ ਤੇ ਕਿੰਨਾ ਮਹਿੰਗਾ ਆਪਾਂ ਨੂੰ ਬਾਅਦ 'ਚ ਜਿਹੜਾ ਆਪਾਂ ਮੁੱਲ ਲੈਂਦੇ ਆ ਪਾਊਡਰ ਉਹ ਪੈਂਦਾ ਵਾ। ਉਸ 'ਤੇ ਬਕਾਇਦਾ ਜੇ ਆਪਾਂ ਘਰੇ ਬਣਾਉਂਦੇ ਆ ਤਾਂ ਆਪਾਂ ਨੂੰ ਕੀ ਰੇਟ ਵਿੱਚ ਪੈ ਜਾਂਦਾ, ਠੀਕ ਆ ਜੀ। ਜੇ ਆਪਾਂ ਇਹ ਮੁੱਲ ਔਲੇ ਲੈ ਕੇ ਆਈਏ ਤੇ ਸਾਡੇ ਜੋ ਪੰਜਾਬ ਦਾ ਰੇਟ ਚੱਲ ਰਿਹਾ ਵਾ, ਬਿਲਕੁਲ ਸਾਫ਼ ਲੈਣੇ ਆ ਤੁਸੀਂ ਤੇ ਤਾਂ ਸੌ ਰੁਪਈਏ ਮਿਲਦੇ ਆ, ਨਹੀਂ ਤਾਂ ਤੁਹਾਨੂੰ ਅੱਸੀ ਰੁਪਈਏ ਮਿਲ ਜਾਂਦੇ ਆ, ਠੀਕ ਆ ਜੀ। ਆਪਾਂ ਇਹਦਾ ਜਿਹੜਾ ਰੇਟ ਆ ਸੱਤਰ ਰੁਪਏ ਦੇ ਹਿਸਾਬ ਨਾਲ ਲਾਵਾਂਗੇ, ਕਿਉਂਕਿ ਜਦੋਂ ਜ਼ਿਆਦਾ ਚੀਜ਼ ਲੈਣੀ ਹੁੰਦੀ ਆ ਫਿਰ ਸੱਤਰ ਕੁ ਰੁਪਏ ਮਿਲ ਜਾਣੇ ਆ, ਠੀਕ ਆ ਜੀ। ਮੁੱਲ ਔਲੇ ਸੱਤਰ ਰੁਪਏ ਲੈ ਕੇ ਜੇ ਤੁਸੀਂ ਇਹਨਾਂ ਨੂੰ ਸੁਕਾਉਂਦੇ ਆ ਤੇ ਤੁਹਾਡਾ ਜਿਹੜਾ ਤਿੰਨ ਕਿੱਲੇ ਦੇ ਵਿੱਚੋਂ ਕਿੰਨਾ ਪਾਊਡਰ ਬਣਦਾ ਵਾ ਉਹਦਾ ਸਾਰਾ ਆਪਾਂ ਹਿਸਾਬ ਤੁਹਾਡੇ ਨਾਲ ਸਾਂਝਾ ਕਰਾਂਗੇ। ਯਾਨੀ ਕਿ ਦੋ ਸੌ ਦਸ ਰੁਪਏ ਦੇ ਔਲੇ ਆਪਣੇ ਆਉਣੇ ਸੀ ਜੇ ਆਪਾਂ ਇਹਨਾਂ ਨੂੰ ਮੁੱਲ ਲੈ ਕੇ ਆਉਂਦੇ, ਠੀਕ ਆ ਜੀ। ਹੁਣ ਹੁਣ ਆਪਾਂ ਇਹਦਾ ਪਾਊਡਰ ਬਣਾਵਾਂਗੇ, ਦੇਖਾਂਗੇ ਕਿ ਜਿਹੜਾ ਮੁੱਲ ਤੁਸੀਂ ਪਾਊਡਰ ਖਰੀਦਦੇ ਹੋ ਉਹਦਾ ਕੀ ਰੇਟ ਹੁੰਦਾ ਹੈ। ਤੁਸੀਂ ਸਾਰੇ ਜਣੇ ਹੁਣ ਕੱਢ ਕੇ YouTube ਤੋਂ ਦੇਖ ਲਿਓ ਕੀ ਰੇਟ ਪੈਂਦਾ। ਤੇ ਹੁਣ ਮਿਲਦੇ ਆ ਆਪਾਂ ਸਵੇਰੇ। ਸਵੇਰ ਹੋ ਗਈ ਆ ਜੀ ਤੇ ਲਗਭਗ ਬਾਰਾਂ ਤੇਰਾਂ ਘੰਟੇ ਹੋ ਗਏ ਇਹਨਾਂ ਨੂੰ ਪਿਆ ਨੂੰ। ਤੁਸੀਂ ਦੇਖ ਸਕਦੇ ਹੋ ਪੱਖੇ ਦੇ ਨਾਲ ਵੀ ਨਾ ਇਹ ਥੋੜ੍ਹੇ ਥੋੜ੍ਹੇ ਜਿਹੜੇ ਸੁੱਕ ਗਏ ਆ। ਆ ਦੇਖੋ ਇਹਨਾਂ ਦਾ ਰੰਗ ਵੀ ਚੇਂਜ ਹੋ ਗਿਆ। ਤੇ ਹੁਣ ਆਪਾਂ ਇਹਨੂੰ ਗ੍ਰੈਂਡਰ ਜੇ ਤੁਹਾਡੇ ਕੋਲ ਹੈਗਾ ਤਾਂ ਤੁਸੀਂ ਗ੍ਰੈਂਡ ਕਰ ਲਓ, ਜੇ ਤੁਹਾਡੇ ਕੋਲ ਗ੍ਰੈਂਡਰ ਨਹੀਂ ਹੈਗਾ ਤਾਂ ਫਿਰ ਤੁਸੀਂ ਇਹਨੂੰ ਨਾ ਕੁੰਡੀ 'ਚ ਕੁੱਟ ਲਓ। ਚਾਹੇ ਤਾਂ ਤੁਸੀਂ ਪਹਿਲਾਂ ਇਹਨਾਂ ਨੂੰ ਕੱਦੂਕਸ਼ ਵੀ ਕਰ ਸਕਦੇ ਹੋ, ਪਰ ਮੈਂ ਇਹਨਾਂ ਨੂੰ ਹੁਣ ਗ੍ਰੈਂਡਰ ਦੇ ਵਿੱਚ ਪੀਸ ਲਵਾਂਗੀ ਤੇ ਫਿਰ ਆਪਾਂ ਇਹਨਾਂ ਨੂੰ ਧੁੱਪੇ ਪਾ ਦੇਣਾ।
ਤੁਸੀਂ ਦੇਖ ਸਕਦੇ ਹੋ, ਗ੍ਰਾਈਂਡਰ ਦੇ ਵਿੱਚ ਇਹਨੂੰ ਮੈਂ ਬਿਲਕੁਲ ਬਰੀਕ ਪੀਸ ਲਿਆ ਵਾ। ਤੁਸੀਂ ਧੁੱਪ ਦੇ ਹਿਸਾਬ ਨਾਲ ਇਹਨੂੰ ਪੀਸ ਸਕਦੇ ਹੋ। ਜੇ ਧੁੱਪ ਜ਼ਿਆਦੀ ਆ ਤਾਂ ਤੁਸੀਂ ਥੋੜਾ ਮੋਟਾ ਵੀ ਇਹਨੂੰ ਪੀਸ ਲਓਗੇ ਤਾਂ ਵੀ ਚੱਲ ਜਾਣਾ, ਪਰ ਜੇ ਧੁੱਪਾਂ ਵਗੈਰਾ ਘੱਟ ਲੱਗਦੀਆਂ ਨਾ, ਫਿਰ ਤੁਸੀਂ ਜਿੰਨਾ ਜ਼ਿਆਦਾ ਪੀਸੋਗੇ ਬਰੀਕ, ਓਨਾ ਜਲਦੀ ਇਹ ਸੁੱਕ ਜਾਊਗਾ। ਤੁਸੀਂ ਦੇਖ ਸਕਦੇ ਹੋ ਕਿ ਮੈਂ ਸਾਰਾ ਹੀ ਪੀਸ ਕੇ ਬਾਉਲ ਭਰ ਲਿਆ ਵੱਡਾ ਸਾਰਾ। ਤੇ ਇਹਨੂੰ ਜਦੋਂ ਵੀ ਤੁਸੀਂ ਆਹ ਪੀਸਣਾ ਆ ਨਾ, ਪੀਹਣ ਤੋਂ ਬਾਅਦ ਤੁਸੀਂ ਇਹਨਾਂ ਨੂੰ ਹੱਥ ਨਹੀਂ ਲਾਉਣੇ ਹੈਗੇ ਜ਼ਿਆਦਾਤਰ। ਕੋਸ਼ਿਸ਼ ਕਰੋ ਵੀ ਕਿਸੇ ਬਰਤਨ ਦੇ ਨਾਲ ਹੀ ਇਹਨੂੰ ਤੁਸੀਂ ਹਿਲਾਓ, ਕੜਛੀ ਜਾਂ ਕੋਈ ਚੀਜ਼ ਲੈ ਕੇ ਨਾ, ਫਿਰ ਇਸ ਤਰ੍ਹਾਂ ਤੁਸੀਂ ਇਹਨੂੰ ਜਿਹੜਾ ਸਾਰਾ ਚਾਰ ਚੁਫੇਰੇ ਫੈਲਾ ਦਿਓ। ਜੇ ਤੁਸੀਂ ਇਹਨੂੰ ਹੱਥ ਲਾਓਗੇ ਨਾ ਤਾਂ ਤੁਹਾਡੇ ਹੱਥ ਕਾਲੇ ਹੋ ਜਾਣੇ ਆ ਬਾਅਦ ਵਿੱਚ, ਉਹ ਹੱਥਾਂ ਤੋਂ ਜਿਹੜਾ ਨਾ ਉਤਰਦਾ ਨਹੀਂ ਹੈਗਾ ਰੰਗ। ਤੇ ਹੁਣ ਦੇਖਦੇ ਆਪਾਂ ਕਿੰਨੀਆਂ ਧੁੱਪਾਂ ਲੱਗਦੀਆਂ ਆ, ਓਨੇ ਦਿਨ ਦੀ ਆਪਾਂ ਵੀਡੀਓ ਲਵਾਂਗੇ। ਇੱਕ ਪੂਰਾ ਜਿਹੜਾ ਇਹਦਾ ਪ੍ਰੋਸੈਸ ਹੁੰਦਾ ਆਮਲਾ ਪਾਊਡਰ ਬਣਾਉਣ ਦਾ, ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ, ਇੱਕ ਬੂਟੇ ਤੋਂ ਤੋੜਨ ਤੋਂ ਲੈ ਕੇ ਇੱਕ ਬੋਤਲ ਤੱਕ ਸਟੋਰ ਕਰਨ ਦਾ। ਠੀਕ ਆ ਜੀ। ਇਹਨੂੰ ਹੁਣ ਮੈਂ ਚੰਗੀ ਤਰ੍ਹਾਂ ਬਸ ਇਸੇ ਤਰ੍ਹਾਂ ਹੀ ਫੈਲਾ ਦੇਣਾ ਆ ਸਾਰੇ, ਤੇ ਜਿੱਦਾਂ ਜਿੱਦਾਂ ਸੁੱਕੀ ਜਾਊਗਾ ਉੱਦਾਂ ਉੱਦਾਂ ਦੁਪਹਿਰੇ ਫਿਰ ਮੈਂ ਇਹਨੂੰ ਜਿਹੜਾ ਵਾ ਹਿਲਾਉਂਦੀ ਜਾਊਂਗੀ। ਹੁਣ ਮੈਂ ਇਹਨੂੰ ਛੱਤ ਤੇ ਰੱਖਿਆ ਆਉਣਾ ਵਾ, ਕਿਉਂਕਿ ਇੱਥੇ ਨਾ ਥੋੜ੍ਹੀਆਂ ਮੱਖੀਆਂ ਵਾ ਥੱਲੇ ਵਿਹੜੇ 'ਚ, ਤੇ ਛੱਤ ਤੇ ਉਚਾਈ ਤੇ ਮੱਖੀਆਂ ਨਹੀਂ ਹੁੰਦੀਆਂ। ਤੇ ਮੈਂ ਇਹਨੂੰ ਹੁਣ ਛੱਤ ਤੇ ਲੈ ਜਾਣਾ ਚੱਕ ਕੇ ਇੱਦਾਂ ਹੀ। ਤੇ ਜਿਹੜਾ ਮੈਂ ਤੁਹਾਨੂੰ ਕਹਿ ਰਹੀ ਸੀ ਵੀ ਤੁਸੀਂ ਇਹਨੂੰ ਹੱਥ ਨਹੀਂ ਲਾਉਣਾ, ਉਹ ਇਸ ਕਰਕੇ ਕਹਿ ਰਹੀ ਹਾਂ ਕਿ ਹੱਥਾਂ ਨੂੰ ਨਾ ਇਹਦਾ ਰੰਗ ਚੜ੍ਹ ਜਾਂਦਾ। ਦੇਖੋ ਤੁਸੀਂ, ਰੰਗ ਹੱਥਾਂ ਨੂੰ ਮੇਰੇ ਚੜ੍ਹ ਗਿਆ। ਰਾਤ ਮੈਂ ਇੱਦਾਂ ਹੀ ਚੀਰ ਲਿਆ ਤੇ ਉਹ ਰੰਗ ਇੰਨਾ ਜ਼ਿਆਦਾ ਹੱਥਾਂ ਨੂੰ ਲੱਗਾ ਵੀ ਮੇਰੇ ਹੱਥਾਂ ਤੋਂ ਹੁਣ ਉਤਰ ਵੀ ਨਹੀਂ ਰਿਹਾ। ਹੱਥਾਂ ਦਾ ਮੈਂ ਤੁਹਾਨੂੰ ਤਾਂ ਕਹਿ ਰਹੀ ਸੀ ਵੀ ਹੱਥਾਂ ਨੂੰ ਨਾ ਇਹਦਾ ਰੰਗ ਚੜ੍ਹ ਜਾਂਦਾ। ਦੇਖੋ ਮੇਰੇ ਹੱਥਾਂ 'ਚ ਤਾਂ ਤੇੜਾਂ ਜਿਹੀਆਂ ਕਿੱਦਾਂ ਫਟ ਗਈਆਂ ਇਹਦੇ ਨਾਲ, ਪਤਾ ਨਹੀਂ ਇਹ ਕਿਉਂ ਫਟੀਆਂ। ਕਿ ਇਹਦਾ ਰੰਗ ਇੰਨਾ ਜ਼ਿਆਦਾ ਚੜ੍ਹ ਜਾਂਦਾ ਵੀ ਇਹ ਮੁੜ ਕੇ ਨਾ ਹੱਥਾਂ ਨੂੰ ਲੱਥਦਾ ਵੀ ਨਹੀਂ ਹੈਗਾ। ਇਸ ਕਰਕੇ ਤੁਸੀਂ ਇਹਨੂੰ ਹੱਥ ਨਾ ਲਾਓ, ਜਾਂ ਤਾਂ ਗਲਵਜ਼ ਪਾ ਲਓ ਚੀਰਨ ਲੱਗੇ, ਤੇ ਜਾਂ ਤੁਸੀਂ ਫਿਰ ਹੱਥ ਮੇਰੇ ਵਾਂਗੂ ਇੱਦਾਂ ਕਾਲੇ ਕਰ ਲਓ, ਦੋ ਹੀ ਕੰਮ ਆ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਇਸ ਤਰ੍ਹਾਂ ਫੈਲਾ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਆਪਣੇ ਆਮਲਿਆਂ ਦਾ ਕਲਰ ਕਿੰਨਾ ਸੋਹਣਾ ਆਇਆ। ਤੇ ਇਹ ਅੱਜ ਸ਼ਾਮ ਦੀ ਵੀਡੀਓ ਵਾ, ਸਵੇਰੇ ਆਪਾਂ ਇਹਨਾਂ ਨੂੰ ਸੁੱਕਣੇ ਪਾਇਆ ਸੀ ਤੇ ਹੁਣ ਮੈਂ ਸ਼ਾਮਾਂ ਨੂੰ ਵੀਡੀਓ ਲੈ ਰਹੀ ਹਾਂ ਦੁਬਾਰਾ। ਤੇ ਤੁਸੀਂ ਇਹਦਾ ਕਲਰ ਚੈੱਕ ਕਰੋ। ਇਹ ਕਲਰ ਤਾਂ ਇੰਨਾ ਵਧੀਆ ਰਿਹਾ ਕਿਉਂਕਿ ਆਪਾਂ ਇਹਨਾਂ ਨੂੰ ਰਾਤ ਕੱਟ ਕੇ ਇਹਨਾਂ ਦੇ ਪੀਸ ਹੀ ਪੱਖੇ ਥੱਲੇ ਰੱਖ ਦਿੱਤੇ ਸੀਗੇ। ਜੇ ਆਪਾਂ ਇਹਨਾਂ ਨੂੰ ਰਾਤ ਹੀ ਗ੍ਰਾਈਂਡ ਕਰ ਦਿੰਦੇ ਤਾਂ ਇਹ ਰਾਤ ਰਾਤ ਫਿਰ ਜਿਹੜੇ ਨਾ ਕਾਲੇ ਹੋ ਜਾਣੇ ਸੀਗੇ। ਤੁਸੀਂ ਆਮ ਵੀਡੀਓ ਦੇ ਵਿੱਚ ਦੇਖਿਆ ਹੋਊਗਾ ਕਿ ਔਲਿਆਂ ਦਾ ਰੰਗ ਬਿਲਕੁਲ ਕਾਲਾ ਹੋ ਜਾਂਦਾ, ਲੇਕਿਨ ਜੇ ਤੁਸੀਂ ਇਸ ਤਰ੍ਹਾਂ ਸੁਕਾਓਗੇ ਨਾ, ਇਹਨਾਂ ਦਾ ਕਲਰ ਇੰਨਾ ਹੀ ਸੋਹਣਾ ਬਣਿਆ ਰਹੂਗਾ। ਇਹ ਬਿਲਕੁਲ ਇੱਕ ਸਹੀ ਤਰੀਕਾ ਵਾ ਇਨ ਆਮਲੇ ਸੁਕਾਉਣ ਦਾ। ਜਿਹੜੇ ਤੁਸੀਂ ਮੁੱਲ ਲਿਆਉਂਦੇ ਹੁੰਦੇ ਆਮਲੇ ਦਾ ਪਾਊਡਰ, ਉਹਦਾ ਵੀ ਕਲਰ ਤੁਸੀਂ ਦੇਖ ਲਿਓ ਕਿ ਇਦਾਂ ਦਾ ਹੀ ਹੁੰਦਾ ਵਾ।
ਤੇ ਹੁਣ ਆਪਾਂ ਤੁਹਾਨੂੰ ਨੂੰ ਕੱਲ ਕੱਲ ਨੂੰ ਫਿਰ ਤੁਹਾਨੂੰ ਦੁਬਾਰਾ ਆਪਾਂ ਸਵੇਰੇ ਇੱਕ ਵਾਰੀ ਵੀਡੀਓ ਦਿਖਾਵਾਂਗੇ। ਹੁਣ ਮੈਂ ਰਾਤ ਇਹਨੂੰ ਸਾਰੀ ਪੱਖੇ ਥੱਲੇ ਰੱਖਣਾ ਵਾ, ਇਹਨੂੰ ਬਿਲਕੁਲ ਵੀ ਇੱਧਰ ਉੱਧਰ ਨਹੀਂ ਸਿੱਟਣਾ ਹੈਗਾ, ਨਾ ਇਹਨੂੰ ਬੰਦ ਕਰਕੇ ਰੱਖਣਾ ਇਸ ਤਰ੍ਹਾਂ ਲਿਫਾਫੇ ਨੂੰ, ਇਸ ਤਰ੍ਹਾਂ ਢੱਕਣਾ ਨਹੀਂ ਹੈਗਾ ਇਹਨੂੰ, ਇਸ ਤਰ੍ਹਾਂ ਹੀ ਮੈਂ ਹੁਣ ਪੱਖੇ ਦੇ ਥੱਲੇ ਰੱਖ ਦੇਣਾ ਵਾ। ਦਿਨ ਦੀ ਸਾਰੀ ਦਿਹਾੜੀ ਦੀ ਧੁੱਪ ਤੇ ਰਾਤ ਸਾਰੀ ਰਾਤ ਦਾ ਪੱਖਾ ਚੱਲਣਾ ਚਾਹੀਦਾ, ਤਾਂ ਇਹਨਾਂ ਦਾ ਜਿਹੜਾ ਕਲਰ ਵਾ ਉਹ ਇਦਾਂ ਦਾ ਰਹਿਣਾ ਵਾ। ਠੀਕ ਆ ਜੀ, ਤੁਸੀਂ ਸਾਰੀ ਵੀਡੀਓ ਜਿਹੜੀ ਪੂਰੀ ਧਿਆਨ ਨਾਲ ਦੇਖਿਓ। ਸਵੇਰੇ ਆਪਾਂ ਆਮਲੇ ਧੁੱਪੇ ਪਾਏ ਸੀ ਗ੍ਰਾਈਂਡ ਕਰਕੇ, ਤੇ ਅੱਜ ਸ਼ਾਮ ਦੀ ਵੀਡੀਓ ਆ ਇਹ, ਦੁਬਾਰਾ ਮੈਂ ਵੀਡੀਓ ਲੈ ਰਹੀ ਹਾਂ ਤੇ ਆ ਤਾਂ ਕਿ ਆਪ ਸਭ ਨੂੰ ਦਿਖਾ ਸਕਾਂ ਕਿ ਆਮਲਿਆਂ ਦਾ ਜਿਹੜਾ ਕਲਰ ਆ ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਸੋਹਣਾ ਰੰਗ ਵਾ। ਤੇ ਇਹ ਬਿਲਕੁਲ ਸਹੀ ਤਰੀਕਾ ਵਾ ਆਮਲੇ ਸੁਕਾਉਣ ਦਾ। ਤੇ ਇਹਨੂੰ ਤੁਸੀਂ ਪਹਿਲੇ ਦਿਨ ਜਿੱਦਣ ਇਹਨੂੰ ਟੁਕੜੇ ਇਹਦੇ ਕਰਨੇ ਆ ਨਾ, ਕੱਟ ਪੀਸ, ਤੁਸੀਂ ਬਾਰਾਂ ਘੰਟੇ ਵਾਸਤੇ ਇਹਨੂੰ ਪੱਖੇ ਥੱਲੇ ਰੱਖ ਦੇਣਾ ਵਾ ਰਾਤ ਭਰ ਪੂਰੀ। ਸ਼ਾਮਾਂ ਨੂੰ ਤੁਸੀਂ ਕੱਟੋ ਤੇ ਪੂਰੀ ਰਾਤ ਜਿਹੜਾ ਇਹਨੂੰ ਤੁਸੀਂ ਪੱਖੇ ਥੱਲੇ ਰੱਖੋ। ਸਵੇਰਾ ਜੀ, ਠੀਕ ਆ ਜੀ, ਸਵੇਰੇ ਤੁਸੀਂ ਇਹਨਾਂ ਨੂੰ ਗ੍ਰਾਈਂਡ ਕਰਕੇ ਫਿਰ ਧੁੱਪੇ ਪਾ ਦਿਓ ਤੇ ਸ਼ਾਮਾਂ ਤੱਕ ਦੀ ਧੁੱਪ ਲਵਾਓ। ਉਸ ਤੋਂ ਬਾਅਦ ਫਿਰ ਤੁਸੀਂ ਜਿਹੜਾ ਵਾ ਇਹਨੂੰ ਦਸ ਬਾਰਾਂ ਘੰਟੇ ਰਾਤ ਨੂੰ ਪੱਖੇ ਥੱਲੇ ਰੱਖ ਦਿਓ, ਯਾਨੀ ਕਿ ਸਵੇਰੇ ਧੁੱਪ ਲੱਗਣੀ ਚਾਹੀਦੀ ਆ ਤੇ ਰਾਤ ਨੂੰ ਜਿਹੜਾ ਵਾ ਪੱਖਾ ਚੱਲਣਾ ਚਾਹੀਦਾ, ਤਾਂ ਆਮਲਿਆਂ ਦਾ ਕਲਰ ਇਦਾਂ ਦਾ ਆਊਗਾ, ਨਹੀਂ ਤੇ ਇਹਨਾਂ ਨੇ ਫਿਰ ਕਾਲੇ ਹੋ ਜਾਣਾ। ਠੀਕ ਆ ਜੀ, ਉਹ ਦੇਖਣ ਨੂੰ ਵੀ ਬਿਲਕੁਲ ਸੋਹਣੇ ਨਹੀਂ ਲੱਗਦੇ ਤੇ ਇੱਕ ਫੰਗਸ ਜੀ ਜਿਸ ਤਰ੍ਹਾਂ ਲੱਗ ਜਾਂਦੀ ਹੈ ਨਾ, ਫਿਰ ਇਸ ਤਰ੍ਹਾਂ ਦੇ ਉਹ ਲੱਗਦੇ ਆ। ਇਹ ਬਿਲਕੁਲ ਇੱਕ ਸਹੀ ਤਰੀਕਾ ਵਾ ਆਮਲਿਆਂ ਨੂੰ ਸੁਕਾਉਣ ਦਾ। ਤੁਸੀਂ ਪੂਰੀ ਵੀਡੀਓ ਵੇਖਿਓ, ਮੈਂ ਤੋੜਨ ਤੋਂ ਲੈ ਕੇ ਆਮਲਿਆਂ ਨੂੰ ਤੇ ਮੈਂ ਐਂਡ ਪਾਊਡਰ ਬਣਾਉਣ ਤੱਕ ਸਾਰੀ ਵੀਡੀਓ ਆਪ ਨਾਲ ਸ਼ੇਅਰ ਕਰੂੰਗੀ ਤੇ ਪੂਰੀ ਵੀਡੀਓ ਤੁਸੀਂ ਦੇਖਦੇ ਰਹੋ। ਠੀਕ ਆ ਜੀ, ਹੁਣ ਆਪਾਂ ਤੁਹਾਨੂੰ ਕੱਲ ਸਵੇਰੇ ਫੇਰ ਦੁਬਾਰਾ ਵੀਡੀਓ ਦਿਖਾਵਾਂਗੇ ਕਿ ਆਮਲੇ ਆਪਣੇ ਕਿੰਨੇ ਕੁ ਸੁੱਕ ਗਏ ਆ ਤੇ ਕਿੰਨੇ ਦਿਨ ਇਹਨਾਂ ਨੂੰ ਲੱਗਦੇ ਆ ਸੁੱਕਣ ਨੂੰ। ਦੁਬਾਰਾ ਸਵੇਰ ਹੋ ਗਈ ਜੀ, ਲਗਭਗ ਬਾਰਾਂ ਤੇਰਾਂ ਘੰਟੇ ਹੋ ਗਏ ਪੱਖੇ ਥੱਲੇ ਪਏ ਨੂੰ, ਤੇ ਲਗਭਗ ਜਿਹੜਾ ਇਹ ਪੰਜਾਹ ਪਰਸੈਂਟ ਤੁਸੀਂ ਦੇਖ ਸਕਦੇ ਹੋ ਪੱਖੇ ਦੇ ਥੱਲੇ ਹੀ ਸੁੱਕ ਗਿਆ ਵਾ। ਤੇ ਹੁਣ ਆਪਾਂ ਇਹਨਾਂ ਨੂੰ ਇਹਨੂੰ ਬਾਹਰ ਕੱਢਦੇ ਹਾਂ, ਧੁੱਪ ਥੱਲੇ ਰੱਖਦੇ ਹਾਂ, ਤੇ ਅੱਜ ਮੈਨੂੰ ਲੱਗਦਾ ਵੀ ਸ਼ਾਮਾਂ ਤਾਈਂ ਜਿਹੜਾ ਆਪਣਾ ਪਾਊਡਰ ਆ ਬਣ ਕੇ ਤਿਆਰ ਹੋ ਜਾਣਾ। ਤੁਸੀਂ ਦੇਖ ਸਕਦੇ ਹੋ ਪੱਖੇ ਦੇ ਨਾਲ ਹੀ ਨਾ ਜਿਹੜੀ ਇਹਦੀ ਨਮੀ ਆ ਉਹ ਬਿਲਕੁਲ ਚੱਕੀ ਗਈ ਆ ਤੇ ਇਹਦਾ ਕਲਰ ਵੀ ਜਿਹੜਾ ਬਿਲਕੁਲ ਚੇਂਜ ਨਹੀਂ ਹੋਇਆ। ਤੁਸੀਂ ਜ਼ਿਆਦਾਤਰ ਦੇਖਦੇ ਹੋਵੋਗੇ ਕਿ ਜਿਹੜਾ ਆਪਾਂ ਮੁੱਲ ਲਿਆਉਂਦੇ ਆ, ਜ਼ਿਆਦਾਤਰ ਮੈਂ ਜਿਹੜਾ ਲਿਆਉਂਦੀ ਆ ਉਹ ਥੋੜ੍ਹਾ ਨਾ ਕਲਰ ਉਹਦਾ ਬਰਾਊਨ ਜਿਹਾ ਹੁੰਦਾ ਹੋਇਆ, ਮਿੱਟੀ ਵਰਗੇ ਰੰਗ ਵਰਗਾ ਹੁੰਦਾ, ਲੇਕਿਨ ਇਹਦਾ ਕਲਰ ਜਿਹੜਾ ਬਿਲਕੁਲ ਵੀ ਚੇਂਜ ਨਹੀਂ ਹੋਇਆ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਸੋਹਣਾ ਇਹਦਾ ਗੋਲਡਨ ਕਲਰ ਆ। ਤੇ ਹੁਣ ਮੈਂ ਲੱਗੀ ਇਹਨੂੰ ਧੁੱਪੇ ਪਾਉਣ, ਫਿਰ ਆਪਾਂ ਧੁੱਪ ਵਿੱਚ ਅੱਜ ਸਾਰੀ ਦਿਹਾੜੀ ਰੱਖਦੇ ਆ ਤੇ ਫਿਰ ਸ਼ਾਮਾਂ ਨੂੰ ਆਪਾਂ ਦੁਬਾਰਾ ਤੁਹਾਨੂੰ ਵੀਡੀਓ ਦਿਖਾਵਾਂਗੇ। ਦੁਬਾਰਾ ਬਾਰਾਂ ਤੇਰਾਂ ਘੰਟੇ ਹੋ ਚੁੱਕੇ ਆ, ਸਵੇਰ ਹੋ ਗਈ ਆ ਤੇ ਰਾਤ ਸਾਰੀ ਰਾਤ ਆਪਾਂ ਪੱਖਾ ਚਲਾ ਛੱਡਿਆ ਤੇ ਦੁਬਾਰਾ ਸਵੇਰ ਹੋ ਕੇ ਹੁਣ ਮੈਂ ਇਹਨੂੰ ਧੁੱਪੇ ਰੱਖ ਦਿੱਤਾ ਵਾ। ਤੇ ਤੁਸੀਂ ਦੇਖ ਸਕਦੇ ਹੋ ਲਗਭਗ ਪੰਜਾਹ ਸੱਠ ਪਰਸੈਂਟ ਜਿਹੜਾ ਇਹ ਸੁੱਕ ਗਿਆ ਵਾ, ਬਸ ਮਾੜੀ ਮੋਟੀ ਜਿਹੜੀ ਨਮੀ ਆ ਉਹ ਰਹਿ ਗਈ ਆ ਇਹਦੇ ਵਿੱਚ। ਤੇ ਅੱਜ ਦੀ ਆਪਾਂ ਧੁੱਪ ਲਵਾਉਂਦੇ ਆ ਤੇ ਫਿਰ ਸ਼ਾਮ ਨੂੰ ਇੱਕ ਵਾਰੀ ਦੇਖਦੇ ਆ ਕਿ ਪੀਸਣ ਯੋਗ ਹੋਇਆ ਜਾਂ ਨਹੀਂ। ਜੇ ਨਹੀਂ ਅੱਜ ਦੀ ਤੇ ਫਿਰ ਰਾਤ ਆਪਾਂ ਇੱਕ ਹੋਰ ਇਹਨੂੰ ਜਿਹੜਾ ਪੱਖੇ ਥੱਲੇ ਰੱਖਾਂਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਪੀਸਾਂਗੇ।
ਰੋਜ਼ ਦੀ ਰੋਜ਼ ਬਾਰਾਂ ਘੰਟੇ ਬਾਅਦ ਮੈਂ ਵੀਡੀਓ ਜਿਹੜੀ ਆ ਸਟੋਰ ਕਰ ਰਹੀ ਹਾਂ, ਤਾਂ ਕਿ ਤੁਹਾਨੂੰ ਜਿਹੜਾ ਪੂਰਾ ਚੰਗੀ ਤਰ੍ਹਾਂ ਸਮਝ ਆ ਸਕੇ ਕਿ ਆਪਾਂ ਸਾਲ ਭਰ ਲਈ ਜਿਹੜਾ ਪਾਊਡਰ ਆ ਉਹ ਕਿਸ ਤਰ੍ਹਾਂ ਸਟੋਰ ਕਰਨਾ ਵਾ। ਤੇ ਹੁਣ ਮਿਲਦੇ ਆ ਆਪਾਂ ਸ਼ਾਮਾਂ ਨੂੰ। ਆਮਲਿਆਂ ਦਾ ਪਾਊਡਰ ਆਪਣਾ ਬਿਲਕੁਲ ਸੁੱਕ ਹੋ ਚੁੱਕਾ ਜੀ, ਤੁਸੀਂ ਇਹਦੀ ਆਵਾਜ਼ ਤੋਂ ਪਹਿਚਾਨ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਗ੍ਰੈਂਡ, ਤੇ ਫਿਰ ਤੁਹਾਨੂੰ ਸਟੋਰ ਕਰਨ ਦਾ ਤਰੀਕਾ ਵੀ ਇਹਦਾ ਸਾਰਾ ਦੱਸਦੇ ਹਾਂ ਕਿ ਕਿਸ ਤਰ੍ਹਾਂ ਤੁਸੀਂ ਇਹਨੂੰ ਸਟੋਰ ਕਰਨਾ ਵਾ, ਤਾਂ ਕਿ ਇਹ ਸਾਲੋਂ ਸਾਲ ਚੱਲ ਸਕੇ ਤਾਂ ਬਿਲਕੁਲ ਖਰਾਬ ਨਾ ਹੋਵੇ। ਪਿਓਰ ਔਰਗੈਨਿਕ ਆਮਲੇ ਦਾ ਪਾਊਡਰ ਆਪਾਂ ਤਿਆਰ ਕੀਤਾ ਵਾ ਪੂਰਾ। ਆਪਾਂ ਤੁਹਾਨੂੰ ਸ਼ੁਰੂ ਤੋਂ ਲੈ ਕੇ, ਆਮਲੇ ਤੋੜਨ ਤੋਂ ਲੈ ਕੇ ਆਮਲਿਆਂ ਦਾ ਪਾਊਡਰ ਬਣਾਉਣ ਤੱਕ ਸਾਰੀ ਵੀਡੀਓ ਸ਼ੇਅਰ ਕੀਤੀ ਆ, ਤੇ ਧਿਆਨ ਦੇ ਨਾਲ ਤੁਸੀਂ ਸਾਰੀ ਵੀਡੀਓ ਦੇਖਿਓ। ਆਪਾਂ ਇਹਨੂੰ ਸਟੋਰ ਕਰਨ ਵਾਸਤੇ ਇਹਦੇ ਵਿੱਚ ਕੋਈ ਵੀ ਇਹੋ ਜਿਹਾ ਕੈਮੀਕਲ ਨਹੀਂ ਪਾਉਣਾ ਲੰਮੇ ਸਮੇਂ ਵਾਸਤੇ ਸਟੋਰ ਕਰਨ ਨੂੰ। ਸਿਰਫ ਆਪਾਂ ਨੋਰਮਲ ਜਿਹੜਾ ਇੱਕ ਕੁਦਰਤੀ ਤਰੀਕਾ ਹੁੰਦਾ, ਉਸੇ ਤਰ੍ਹਾਂ ਹੀ ਆਪਾਂ ਇਹਨੂੰ ਸਟੋਰ ਕਰਨਾ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਜੀ ਗ੍ਰੈਂਡ। ਤੁਸੀਂ ਦੇਖ ਸਕਦੇ ਹੋ ਪਾਊਡਰ ਆਪਾਂ ਪੀਸ ਲਿਆ ਆ, ਬਿਲਕੁਲ ਬਰੀਕ ਪੀਸਿਆ। ਮੈਂ ਛਾਣ ਨਹੀਂ ਰਹੀ ਹੈਗੀ ਇਹਨੂੰ, ਤੇ ਮੈਂ ਬਸ ਬਰੀਕ ਪੀਸ ਕੇ ਇਸੇ ਤਰ੍ਹਾਂ ਹੀ ਮੈਂ ਹੁਣ ਇਹਨੂੰ ਸਟੋਰ ਕਰ ਲੈਣਾ ਵਾ। ਸਭ ਤੋਂ ਪਹਿਲਾਂ ਆਪਾਂ ਇਹਨੂੰ ਪਲਾਸਟਿਕ ਦੇ ਡੱਬੇ ਵਿੱਚ ਪਾਉਂਦੇ ਆ। ਆਪਾਂ ਇਹਦਾ ਵੇਟ ਕਰ ਲਈਏ ਵੀ ਕਿੰਨਾ ਕਿੰਨਾ ਪਾਊਡਰ ਆਪਣਾ ਬਣ ਕੇ ਤਿਆਰ ਹੋਇਆ ਸੁੱਕ ਕੇ। ਤਿੰਨ ਕਿਲੋ ਔਲੇ ਸੀਗੇ, ਆਪਾਂ ਸਾਰਾ ਪਹਿਲਾਂ ਵੀਡੀਓ ਦੇ ਵਿੱਚ ਦਿਖਾ ਚੁੱਕੇ ਆ। ਤੇ ਹੁਣ ਇੱਕ ਵਾਰੀ ਪਹਿਲਾਂ ਇਹਨੂੰ ਪਲਾਸਟਿਕ ਦੇ ਡੱਬੇ ਵਿੱਚ ਪਾ ਪਾ ਕੇ ਤੇ ਮੈਂ ਇਹਦਾ ਵੇਟ ਕਰਦੀ ਆ। ਤੁਸੀਂ ਦੇਖ ਸਕਦੇ ਹੋ ਜੀ, ਪੂਰਾ ਅੱਧਾ ਕਿਲੋ ਇਹ ਹੋਇਆ ਜੀ ਆਪਣਾ ਤਿਆਰ ਆਮਲੇ ਦਾ ਪਾਊਡਰ। ਤਿੰਨ ਕਿਲੋ ਆਮਲੇ ਸੀ, ਗਿਟਕਾਂ ਤੋਂ ਬਿਨਾਂ ਤਿੰਨ ਕਿਲੋ ਆਮਲੇ ਸੀ। ਤਿੰਨ ਕਿਲੋ ਆਮਲੇ ਦੇ ਵਿੱਚੋਂ ਅੱਧਾ ਕਿਲੋ ਆਪਣਾ ਜਿਹੜਾ ਪਾਊਡਰ ਤਿਆਰ ਹੋ ਗਿਆ। ਵੀਹ ਗ੍ਰਾਮ ਇਹਦਾ ਪਲਾਸਟਿਕ ਦੇ ਡੱਬੇ ਦਾ ਵੀ ਭਾਰ ਸੀ, ਤੇ ਇਸ ਕਰਕੇ ਪੂਰਾ ਅੱਧਾ ਕਿਲੋ ਹੋਇਆ ਜੀ ਇਹ ਤਿਆਰ ਆਪਣਾ। ਦੋ ਸੌ ਦਸ ਰੁਪਏ ਦੇ ਆਮਲੇ ਆਪਾਂ ਲਾਏ ਸੀਗੇ, ਵੀ ਜੇ ਆਪਾਂ ਮੁੱਲ ਖਰੀਦ ਕੇ ਲਿਆਉਂਦੇ ਆ ਤਾਂ ਦੋ ਸੌ ਦਸ ਰੁਪਏ ਦੇ ਆਮਲੇ ਆ, ਤੇ ਦੋ ਸੌ ਦਸ ਰੁਪਏ ਦੇ ਆਮਲਿਆਂ ਚੋਂ ਅੱਧਾ ਕਿਲੋ ਆਪਣਾ ਜਿਹੜਾ ਪਾਊਡਰ ਉਹ ਤਿਆਰ ਹੋ ਗਿਆ। ਤੇ ਹੁਣ ਤੁਸੀਂ ਹਿਸਾਬ ਲਾ ਲਿਓ ਜਿਹੜਾ ਆਪਾਂ ਕਿਸੇ ਕੰਪਨੀ ਦਾ ਲਿਆਉਂਦੇ ਆ ਤੇ ਉਹ ਆਪਾਂ ਨੂੰ ਕਿੰਨੇ ਦਾ ਪੈਂਦਾ ਵਾ। ਮੇਰੇ ਹਿਸਾਬ ਦੇ ਨਾਲ ਜਿਹੜਾ ਸੌ ਗ੍ਰਾਮ ਆ ਪੰਜਾਹ ਕੁ ਰੁਪਏ ਦਾ ਹੁੰਦਾ, ਮੇਰਾ ਅੰਦਾਜ਼ਾ ਵਾ ਵੀ ਇੰਨੇ ਕੁ ਦਾ ਹੁੰਦਾ, ਕਿਉਂਕਿ ਅਸੀਂ ਤਾਂ ਹਰ ਸਾਲ ਹੁਣ ਆਪਣਾ ਹੀ ਬਣਾ ਲੈਂਦੇ ਹਾਂ, ਲਗਭਗ ਕਈ ਸਾਲਾਂ ਤੋਂ ਹੀ ਬਣਾ ਰਹੇ ਹਾਂ, ਤੇ ਜ਼ਿਆਦਾ ਰੇਟ ਦਾ ਨਹੀਂ ਪਤਾ। ਮੈਂ ਵੀ ਗੂਗਲ 'ਤੇ ਹੀ ਦੇਖਿਆ ਸੀ ਵੀ ਸੌ ਗ੍ਰਾਮ ਜਿਹੜਾ ਪੰਜਾਹ ਕੁ ਰੁਪਏ ਦਾ ਹੁੰਦਾ ਵਾ। ਤੇ ਹੁਣ ਤੁਸੀਂ ਹਿਸਾਬ ਕੱਢ ਲਿਓ ਕਿ ਆਪਾਂ ਨੂੰ ਇਹ ਕਿੰਨੇ ਦਾ ਪਿਆ। ਠੀਕ ਆ ਜੀ। ਤੇ ਇਹ ਮੈਂ ਵੇਟ ਕਰਨ ਦਾ ਕਰਕੇ ਮੈਂ ਪਲਾਸਟਿਕ ਦੇ ਡੱਬੇ ਵਿੱਚ ਪਾਇਆ ਸੀਗਾ। ਵੈਸੇ ਮੈਂ ਇਹਨੂੰ ਇਸ ਡੱਬੇ 'ਚ ਸਟੋਰ ਨਹੀਂ ਕਰਨਾ, ਕਿਉਂਕਿ ਇਹ ਲੰਬੇ ਸਮੇਂ ਤੱਕ ਪਿਆ ਰਹਿਣਾ ਵਾ ਆਪਣਾ, ਹੁਣ ਲਗਭਗ ਸਾਲ ਸਾਲ ਭਰ। ਹਜੇ ਮੈਂ ਹੋਰ ਵੀ ਬਣਾਉਣਾ ਵਾ, ਇੰਨਾ ਨਹੀਂ ਬਣਾਉਣਾ, ਇਹ ਤੇ ਮੈਂ ਵੀਡੀਓ ਵਾਸਤੇ ਇੰਨਾ ਕੁ ਬਣਾਇਆ। ਤੇ ਹੁਣ ਮੈਂ ਜ਼ਿਆਦਾ ਔਲਿਆਂ ਦਾ ਹੋਰ ਬਣਾਉਂਗੀ ਬਾਅਦ ਵਿੱਚ।
ਇਹਨੂੰ ਮੈਂ ਹੁਣ ਕੱਚ ਦੇ ਕੰਟੇਨਰ ਵਿੱਚ ਸਟੋਰ ਕਰਦਾ। ਤੁਸੀਂ ਸਾਰੇ ਜਾਣਦੇ ਹੋ ਕਿ ਪਲਾਸਟਿਕ ਜਿਹੜੀ ਖਾਣੀ ਸਿਹਤ ਵਾਸਤੇ ਸਹੀ ਨਹੀਂ ਹੁੰਦੀ, ਇਸ ਕਰਕੇ ਜਿਹੜੀ ਇਹ ਪਲਾਸਟਿਕ ਦਾ ਅਸਰ ਆ ਨਾ ਇਹਦੇ ਵਿੱਚ ਜਾਣਾ ਵਾ ਜਦੋਂ ਲੰਬੇ ਸਮੇਂ ਤੱਕ ਇਹ ਪਿਆ ਰਿਹਾ। ਤੇ ਇਹਨੂੰ ਮੈਂ ਹੁਣ ਕੱਚ ਦੇ ਕੰਟੇਨਰ ਵਿੱਚ ਸਟੋਰ ਕਰਨਾ ਆ। ਆਹ ਲੈ ਲਿਆ ਮੈਂ ਜੀ, ਇਸ ਤਰ੍ਹਾਂ ਦਾ ਕੱਚ ਦਾ ਕੰਟੇਨਰ ਲਿਆ ਹੈ, ਬਿਲਕੁਲ ਸੀਲਡ ਆ ਇਹ, ਇਹਦੇ ਉੱਪਰ ਸੀਲ ਆ ਇਹਦੇ ਉੱਤੇ, ਤੇ ਇਹਦੇ ਵਿੱਚ ਬਿਲਕੁਲ ਵੀ ਹਵਾ ਵਗੈਰਾ ਜਿਹੜੀ ਨਮੀ ਆ ਉਹ ਨਹੀਂ ਜਾਣੀ। ਤੇ ਹੁਣ ਮੈਂ ਇਹਦੇ ਵਿੱਚ ਪਾ ਕੇ ਇਹਨੂੰ ਸਟੋਰ ਕਰ ਦੂੰਗੀ ਤੇ ਆਪਣਾ ਇਹ ਪਾਊਡਰ ਜਿਹੜਾ ਬਣ ਕੇ ਬਿਲਕੁਲ ਤਿਆਰ ਹੋ ਚੁੱਕਾ ਆ। ਕੱਚ ਦੇ ਕੰਟੇਨਰ ਵਿੱਚ ਪਾਤਾ ਮੈਂ, ਤੁਸੀਂ ਦੇਖ ਸਕਦੇ ਹੋ। ਤੇ ਬਸ ਹੁਣ ਆਪਾਂ ਇਹਨੂੰ ਸਟੋਰ ਕਰ ਦੇਣਾ ਇਸ ਢੱਕਣ ਦੇ ਨਾਲ। ਬਿਲ ਜਿੰਨਾ ਖਾਣਾ ਉਨਾ ਆਪਾਂ ਅਲੱਗ ਪਾ ਲਿਆ ਕਰਨਾ। ਤੇ ਇਹ ਸੀ ਅੱਜ ਦੀ ਆਪਣੀ ਵੀਡੀਓ। ਲਗਭਗ ਇਸ ਵੀਡੀਓ ਨੂੰ ਮੈਨੂੰ ਪੰਦਰਾਂ ਵੀਹ ਦਿਨ ਲੱਗ ਗਏ ਬਣਾਉਣ ਨੂੰ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹਦੇ ਤੋਂ ਥੋੜ੍ਹੀ ਨੌਲੇਜ ਮਿਲੂਗੀ, ਜਿੰਨੀ ਕੁ ਮੈਨੂੰ ਹੈਗੀ ਆ, ਤੇ ਉਨੀ ਕੁ ਮੈਂ ਕੋਸ਼ਿਸ਼ ਕੀਤੀ ਹੈ ਵੀ ਤੁਹਾਨੂੰ ਵੀਡੀਓ ਦੇ ਵਿੱਚ ਬਿਲਕੁਲ ਸਹੀ ਸਹੀ ਤਰੀਕਾ ਦੱਸ ਸਕਾਂ। ਇਹਦਾ ਕਲਰ ਤੁਸੀਂ ਦੇਖ ਲਓ, ਬਾਜ਼ਾਰ ਵਾਲੇ ਨਾਲੋਂ ਵੀ ਕਲਰ ਜਿਹੜਾ ਨਾ ਇਹਦਾ ਕਿਤੇ ਜ਼ਿਆਦਾ ਸੋਹਣਾ ਕਲਰ ਆਇਆ, ਬਿਲਕੁਲ ਸਕਿਨ ਜਿਹਾ ਕਲਰ ਆਇਆ ਇਹਦਾ। ਤੇ ਜਿਹੜਾ ਤੁਸੀਂ ਬਾਜ਼ਾਰ ਚੋਂ ਲਿਆਉਂਦੇ ਉਹਦਾ ਕਲਰ ਥੋੜ੍ਹਾ ਨਾ ਬਰਾਊਨ ਮਿੱਟੀ ਰੰਗਾ ਜਿਹਾ ਹੁੰਦਾ, ਤੁਸੀਂ ਬਾਕੀ ਲਿਆਉਂਦੇ ਹੀ ਹੋ ਸਾਰੇ, ਤੁਹਾਨੂੰ ਪਤਾ ਹੀ ਹੋਣਾ। ਇਹਦਾ ਕਲਰ ਤੁਸੀਂ ਦੇਖੋ ਕਿੰਨਾ ਸੋਹਣਾ ਆਇਆ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਜੇ ਇਸ ਤਰ੍ਹਾਂ ਦੀਆਂ ਤੁਸੀਂ ਹੋਰ ਵੀਡੀਓ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਕਰਕੇ ਦੱਸਿਓ। ਮੈਂ ਹੁਣ ਬਸ ਇਹ ਤੋਂ ਬਾਅਦ ਮੈਂ ਨਿੰਮ ਦਾ ਪਾਊਡਰ ਬਣਾਉਣਾ ਵਾ ਤੇ ਨਾਲ ਸੁਹਾਂਜਣੇ ਦਾ ਪਾਊਡਰ ਬਣਾਉਣਾ, ਤੇ ਹੁਣ ਮੈਂ ਇਸ ਤੋਂ ਬਾਅਦ ਬਸ ਉਹ ਗ੍ਰਾਈਂਡ ਕਰਨਾ, ਉਹ ਵੀ ਮੈਂ ਵੀਡੀਓ ਦੇ ਵਿੱਚ ਇੱਕ ਕਲਿੱਪ ਲਗਾ ਦੂੰਗੀ। ਤੇ ਜੇ ਤੁਸੀਂ ਇੱਦਾਂ ਦੀਆਂ ਵੀਡੀਓ ਚਾਹੁੰਦੇ ਹੋ ਕਿ ਮੈਂ ਕੀ ਕੀ ਚੀਜ਼ਾਂ ਸਟੋਰ ਕਰਦੀ ਹਾਂ, ਕਿਹੜੇ ਕਿਹੜੇ ਪੱਤੇ ਜਿਹੜੇ ਆ ਉਹ ਮੈਂ ਸਟੋਰ ਕਰਦੀ ਹਾਂ ਸਰਦੀਆਂ ਵਾਸਤੇ, ਤਾਂ ਮੈਨੂੰ ਕਮੈਂਟ ਕਰਿਓ, ਫਿਰ ਮੈਂ ਉਹ ਵੀ ਵਿੱਚ ਜਿਹੜੀਆਂ ਵੀਡੀਓ ਬਣਾ ਦਿਆ ਕਰੂੰਗੀ। ਮੈਂ ਬਹੁਤ ਸਾਰੇ ਇਹੋ ਜਿਹੇ ਹਰਬਲ ਪੱਤੇ ਆ ਜਿਹੜੇ ਮੈਂ ਸਾਰੀਆਂ ਸਰਦੀਆਂ ਵਾਸਤੇ ਸਟੋਰ ਕਰਦੀ ਹਾਂ। ਤੇ ਹੁਣ ਮੈਂ ਦੋ ਤਾਂ ਹੁਣ ਮੈਂ ਗ੍ਰਾਈਂਡ ਕਰਨੇ ਆ ਕਿਉਂਕਿ ਮੈਂ ਉਹਨਾਂ ਨੂੰ ਸੁਕਾ ਚੁੱਕੀ ਹਾਂ, ਇੱਕ ਨਿੰਮ ਤੇ ਇੱਕ ਸੁਹਾਂਜਣਾ। ਇਹ ਦੋਨੋਂ ਹੁਣ ਮੈਂ ਬਸ ਇਹ ਤੋਂ ਬਾਅਦ ਗ੍ਰਾਈਂਡ ਕਰਨੇ ਆ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਤੇ ਐਂਡ ਦੇ ਵਿੱਚ ਮੈਂ ਇੱਕ ਕਲਿੱਪ ਲਗਾਉਂਗੀ ਉਹਨਾਂ ਦੀ ਵੀ, ਨਿੰਮ ਤੇ ਸੁਹਾਂਜਣੇ ਦੀ। ਤੇ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।